ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ 26 ਅਗਸਤ, ਦਿਨ ਮੰਗਲਵਾਰ, ਜਿੱਥੇ ਕਿ ਬਹੁਤ ਭਾਰੀ ਅੱਜ ਇੱਥੇ ਬਰਸਾਤ ਹੋ ਰਹੀ ਆ, ਬਹੁਤ ਤੇਜ਼ ਹਵਾਵਾਂ ਵਗ ਰਹੀਆਂ ਹਨ ਅਤੇ ਬਿਆਸ ਦਰਿਆ ਜਿਹੜਾ ਕਿ ਪੂਰਾ ਏਰੀਆ ਪਾਣੀ ਹੜ੍ਹ ਦੀ ਲਪੇਟ ਦੇ ਵਿੱਚ ਹੈ ਤੇ ਅੱਜ ਬਹੁਤ ਜ਼ਿਆਦਾ ਤੇਜ਼ ਹਵਾ, ਪਾਣੀ ਵਗ ਰਿਹਾ ਤੇ ਜਿਹੜਾ ਦਰਿਆ ਦਾ ਪਾਣੀ ਆ, ਉਹ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਛੱਲਾਂ ਮਾਰ ਰਿਹਾ ਜੀ, ਫਸਲਾਂ ਦਾ ਉਜਾੜਾ ਕਰ ਰਿਹਾ। ਤੇ ਵਾਹਿਗੁਰੂ ਕਿਰਪਾ ਕਰੇ। ਤੇ ਅਸੀਂ ਖੜ੍ਹੇ ਹਾਂ ਜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਜੀ ਦਾ ਗੁਰਦੁਆਰਾ ਕੋਟ ਸਾਹਿਬ ਢਿਲਵਾਂ ਦੇ ਸਾਹਮਣੇ ਜੀ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਵਾਵਾਂ ਵਗ ਰਹੀਆਂ ਜੀ ਬਹੁਤ ਤੇਜ਼, ਤੇ ਜਿਹੜਾ ਬਰਸਾਤ ਵੀ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਆ ਜੀ। ਤੇ ਪਾਣੀ ਦਾ ਪੱਧਰ ਜਿਹੜਾ ਸਤਰ ਜਿਹਾ ਹੋਇਆ ਹੋਇਆ ਜੀ, ਬਹੁਤ ਘੱਟ ਪਿਆ। ਜਿਹੜਾ ਜ਼ਿਆਦਾ ਹਵਾਵਾਂ ਵਗ ਰਹੀਆਂ ਨੇ, ਇਸ ਦੇ ਨਾਲ ਗੰਨੇ ਦੀਆਂ ਫਸਲਾਂ ਨੂੰ ਬਹੁਤ ਜ਼ਿਆਦਾ ਵੱਡਾ ਨੁਕਸਾਨ ਹੋਵੇਗਾ। ਤੇ ਮੀਂਹ ਵੀ ਬਹੁਤ ਜ਼ਿਆਦਾ ਜ਼ੋਰ ਦੇ ਨਾਲ ਪੈ ਰਿਹਾ। ਤੇ ਅੱਜ ਫਿਰ ਪੌਂਗ ਡੈਮ ਦੀ ਜਿਹੜੀ ਐਡਵਾਈਜ਼ਰੀ ਆ ਕਿ 60,000 ਕਿਊਸਿਕ ਪਾਣੀ ਜਿਹੜਾ ਛੱਡਿਆ ਗਿਆ, ਜਿਹੜਾ ਕਿ ਉਹ ਵੀ ਖਤਰੇ ਦੇ ਵੱਲ ਨੂੰ ਵਧਦਾ ਜਾ ਰਿਹਾ, ਜਿੱਥੇ ਕਿ 1388 ਫੁੱਟ ਤੱਕ ਜਿਹੜਾ ਪੌਂਗ ਡੈਮ ਦਾ ਪੱਧਰ ਪਹੁੰਚ ਚੁੱਕਾ ਕਿ 2 ਫੁੱਟ ਨੀਵਾਂ ਰੈੱਡ ਅਲਰਟ ਤੇ ਹੈ। ਜਿੱਥੇ ਕਿ ਇਸ ਵਕਤ ਸਾਰੇ ਹੀ ਡੈਮ, ਰਣਜੀਤ ਸਾਗਰ ਡੈਮ, ਭਾਖੜਾ ਡੈਮ ਤੇ ਪੌਂਗ ਡੈਮ ਜਿਹੜੇ ਕਿ ਪੂਰੇ ਪਾਣੀ ਦੇ ਨਾਲ ਸਿਰਫ ਭਰੇ ਹੋਏ ਹਨ। ਤੇ ਵਾਹਿਗੁਰੂ ਕਿਰਪਾ ਕਰੇ। ਤੇ ਪਰ ਵਾਹਿਗੁਰੂ, ਜਿਸ ਤਰ੍ਹਾਂ ਸਾਰੇ ਵੀਰ ਨੌਜਵਾਨ ਬਾਹਰ ਬੈਠੇ ਫੋਨ ਕਰਦੇ ਹਨ ਕਿ ਧੂਸੀ ਬੰਨ੍ਹ ਜਿਹੜਾ ਬਿਲਕੁਲ ਠੀਕ ਆ, ਕੋਈ ਇਹੋ ਜਿਹੀ ਗੱਲ ਘਬਰਾਉਣ ਵਾਲੀ ਗੱਲ ਨਹੀਂ, ਵਾਹਿਗੁਰੂ ਕਿਰਪਾ ਰੱਖੇ। ਪਰ ਫਿਰ ਵੀ ਸਾਰੇ ਨੌਜਵਾਨਾਂ ਨੂੰ, ਪਿੰਡ ਵਾਸੀਆਂ ਨੂੰ ਇਹ ਅਪੀਲ ਹੈ ਕਿ ਜੇਕਰ ਕੋਈ ਇਹੋ ਜਿਹੇ ਅਣਸੁਖਾਵੇਂ ਹਾਲਾਤ ਬਣਦੇ ਹਨ ਤਾਂ ਸਾਨੂੰ ਸਾਰਿਆਂ ਨੂੰ ਏਕਤਾ ਦੇ ਨਾਲ ਇਹੋ ਜਿਹੇ ਹਾਲਾਤਾਂ ਦੇ ਨਾਲ ਲੜਨਾ ਪਵੇਗਾ ਜੀ। ਮੰਗੇ ਭਾਜੀ, ਕਿੱਦਾਂ?
ਹਾਂਜੀ, ਬਹੁਤ ਠੀਕ ਹੈ ਭਾਜੀ, ਕਿਰਪਾ ਵਾਹਿਗੁਰੂ ਦੀ।
ਤੇ ਕਿੱਦਾਂ ਮੀਂਹ ਅੱਜ?
ਪੂਰੀ ਕਿਰਪਾ ਰਿਹਾ ਵਾ।
ਬਿਲਕੁਲ ਜੀ, ਇਹੋ ਜਿਹੇ ਹਾਲਾਤਾਂ ਸਾਰੇ ਇੱਕ ਦੂਜੇ ਦੇ ਨਾਲ ਹੌਸਲਾ ਦੇ ਕੇ, ਮੈਂ ਜਿਸ ਤਰ੍ਹਾਂ ਦੇਖਦਾ ਕਿ ਜਿਸ ਤਰ੍ਹਾਂ ਕਿ ਜਦੋਂ ਅੱਜ ਤੋਂ ਜਿਸ ਤਰ੍ਹਾਂ ਕਿ 20 ਕੁ ਦਿਨ ਇਹ ਪਾਣੀ ਆਏ ਨੂੰ ਹੋ ਚੁੱਕੇ ਹਨ, ਤੇ ਜਿਸ ਤਰ੍ਹਾਂ ਅਸੀਂ ਪਹਿਲਾਂ ਆਉਂਦੇ ਸੀ ਤੇ ਸਾਰੇ ਕਿਸਾਨ ਭਰਾ ਜਾਂ ਸਵੇਰੇ ਸਾਨੂੰ ਜਿਹੜੇ ਮਿਲਦੇ ਸੀ, ਬੜਾ ਮੁਸਕਰਾ ਕੇ ਮਿਲਦੇ ਸੀ। ਅੱਜ ਚਾਹੇ ਕੁਦਰਤ ਦੀ ਮਾਰ ਹੈ, ਚਾਹੇ ਜੋ ਵੀ ਹੈ, ਪਰ ਕਿਸੇ ਨਾ ਕਿਸੇ ਤਰ੍ਹਾਂ ਭਾਵੇਂ ਹਰ ਇੱਕ ਨੂੰ ਅੱਜ ਵੀ ਕੋਈ ਇੱਕ ਦੂਜੇ ਨੂੰ ਹੌਸਲਾ ਦਿੰਦੇ ਹਨ, ਪਰ ਕਿਤੇ ਨਾ ਕਿਤੇ ਚਿਹਰਿਆਂ ਦੇ ਉੱਤੇ, ਦਿਲਾਂ ਦੇ ਵਿੱਚ ਮਾਯੂਸੀ ਹੈ ਕਿ ਕਿਉਂਕਿ ਇਹ ਜਦੋਂ ਪੁੱਤਾਂ ਵਾਂਗ ਜਾਨ ਤੋਂ ਪਿਆਰੀਆਂ ਫਸਲਾਂ ਪਾਲੀਆਂ ਹੋਣ ਤੇ ਅੱਖਾਂ ਦੇ ਸਾਹਮਣੇ ਡੁੱਬਦੀਆਂ ਹੋਣ, ਤਾਂ ਦਿਲ ਨੂੰ ਦਰਦ ਤਾਂ ਹੁੰਦਾ ਹੀ ਹੈ ਜੀ। ਤੇ ਵਾਹਿਗੁਰੂ ਕਿਰਪਾ ਕਰੇ ਕਿ ਜਿਸ ਤਰ੍ਹਾਂ ਬਹੁਤ ਜ਼ਿਆਦਾ ਬਰਸਾਤ ਹੋ ਰਹੀ ਆ, ਤੁਸੀਂ ਵੇਖ ਸਕਦੇ ਕਿ ਪਾਣੀ ਦੇ ਵੀ ਦੋ ਰੰਗ ਹਨ, ਇੱਕ ਡੈਮ ਦਾ ਪਾਣੀ ਜਿਹੜਾ ਪਹਿਲਾਂ ਆਇਆ ਹੋਇਆ ਤੇ ਇੱਕ ਜਿਹੜਾ ਕੱਲ੍ਹ ਪਾਣੀ ਚੱਕੀ ਦਰਿਆ ਦਾ ਛੱਡਿਆ ਗਿਆ, ਇਹ ਮਿੱਟੀ ਰੰਗਾ ਪਾਣੀ ਆ ਜੀ।
ਜਿਹੜਾ ਕੱਲ੍ਹ ਬਹੁਤ ਦੂਰ ਵਗ ਰਿਹਾ ਸੀ ਤੇ ਅੱਜ ਸਾਰਾ ਉਹ ਪਾਣੀ ਹੁਣ ਗਾਂਹ ਨੂੰ ਲੰਘ ਰਿਹਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੌਂਗ ਡੈਮ ਤੋਂ ਇਹ ਐਡਵਾਈਜ਼ਰੀ ਆ ਕਿ ਪਾਣੀ ਪੌਂਗ ਡੈਮ ਦੇ ਪਾਣੀ ਨੂੰ ਘਟਾਉਣ ਵਾਸਤੇ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਾਣੀ ਨੂੰ ਕਪੈਸਿਟੀ ਵਧਾਈ ਜਾ ਸਕਦੀ ਆ, ਕਿਉਂਕਿ ਕੱਲ੍ਹ ਪੌਂਗ ਡੈਮ ਦੀ ਕਪੈਸਿਟੀ ਜਿਹੜੀ ਸੀ 40,000, ਇਸ ਕਰਕੇ ਹੀ ਕਿਉਂਕਿ ਇਸ ਦੇ ਵਿੱਚ ਜਿਹੜਾ ਦਰਿਆ ਦਾ ਪਾਣੀ ਬਹੁਤ ਜ਼ਿਆਦਾ ਮਿਲਣ ਕਰਕੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪੌਂਗ ਡੈਮ ਤੋਂ ਪਾਣੀ ਛੱਡਿਆ ਗਿਆ, ਘੱਟ ਛੱਡਿਆ ਗਿਆ ਸੀ। ਪਰ ਹੁਣ ਜਿਹੜਾ ਉੱਥੇ ਦਾ ਵੀ ਜਿਹੜਾ ਖਤਰਾ ਮੰਡਰਾ ਰਿਹਾ, ਇਸ ਕਰਕੇ ਉਹਨਾਂ ਦੇ ਵੱਲੋਂ ਵੀ ਇਹੀ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਵੀ ਜਿੱਥੇ ਬਰਸਾਤ ਦਾ ਅਲਰਟ ਹੈ, ਹੜ੍ਹ ਦਾ ਅਲਰਟ ਹੈ, ਨੀਵੇਂ ਇਲਾਕਿਆਂ ਦੇ ਵਿੱਚੋਂ ਸਾਰਿਆਂ ਨੂੰ ਇਹ ਕਹਿ ਦਿੱਤਾ ਗਿਆ ਹੈ ਕਿ ਆਪਣੇ ਆਪ ਨੂੰ ਸੇਫ ਰੱਖੋ ਜੀ। ਤੇ ਆਪਾਂ ਬੱਚਿਆਂ ਨੂੰ ਤੇ ਆਉਣ ਤੋਂ ਥੋੜ੍ਹਾ ਜਿਹਾ ਧੂਸੀ ਬੰਨ੍ਹ ਵੱਲ ਇਕੱਲਿਆਂ ਘੱਲਣ ਤੋਂ ਗੁਰੇਜ਼ ਕਰੀਏ, ਕਿਉਂਕਿ ਜਿੱਥੇ ਕਿ ਅੱਜ ਬਹੁਤ ਜ਼ਿਆਦਾ ਬਰਸਾਤ ਹੋ ਰਹੀ ਆ, ਤੁਸੀਂ ਦੇਖ ਸਕਦੇ ਹੋ ਕਿ ਬਹੁਤ ਤੇਜ਼ ਹਵਾਵਾਂ ਵੀ ਵਗ ਰਹੀਆਂ ਹਨ। ਤੇ ਵਾਹਿਗੁਰੂ ਕਿਰਪਾ ਕਰੇ, ਤੇ ਵਾਹਿਗੁਰੂ ਕਿਰਪਾ ਕਰੇ ਕਿ ਹਰ ਕੋਈ ਸੁਖੀ ਵਸੇ, ਕਿਉਂਕਿ ਬਹੁਤ ਸਾਰੀਆਂ ਆਸਾਂ ਹੁੰਦੀਆਂ ਹਨ ਇਹਨਾਂ ਫਸਲਾਂ ਦੇ ਉੱਤੋਂ। ਤੇ ਆਪਣੇ ਮਨ ਦੇ ਸਾਹਮਣੇ ਜਿਸ ਤਰ੍ਹਾਂ ਇਹ ਪਾਣੀ ਦਾ ਪੱਧਰ ਵੱਧ ਰਿਹਾ, ਜਿੰਨੇ ਚਿਰ ਇਹ ਪੱਧਰ ਨਹੀਂ ਘਟ ਰਿਹਾ ਉਨੇ ਚਿਰ ਕਿਸਾਨਾਂ ਦੇ ਅਤੇ ਆਮ ਲੋਕਾਂ ਦੇ ਵਿੱਚ ਬਹੁਤ ਚਿੰਤਾਵਾਂ ਹਨ। ਜਿਸ ਤਰ੍ਹਾਂ ਕਿ ਧੂਸੀ ਬੰਨ੍ਹ ਨੂੰ ਲੈ ਕੇ ਕੁਝ ਅਫਵਾਹਾਂ, ਕਿਸੇ ਵੀ ਅਫਵਾਹ 'ਤੇ ਯਕੀਨ ਨਾ ਕੀਤਾ ਜਾਵੇ। ਇਹ ਹੈ ਜੀ ਗੁਰਦੁਆਰਾ ਕੋਟ ਸਾਹਿਬ ਦੇ ਸਾਹਮਣੇ ਧੂਸੀ ਬੰਨ੍ਹ ਦੇ ਉੱਤੋਂ ਅਸੀਂ ਤੁਹਾਨੂੰ ਜਿਹੜਾ ਮੰਡ ਦਾ ਦ੍ਰਿਸ਼ ਦਿਖਾ ਰਹੇ ਹਾਂ। ਤੇ ਇਹ ਇਸ ਕਰਕੇ ਵੀਡੀਓ ਪਾ ਰਹੇ ਹਾਂ ਕਿ ਕੋਈ ਵੀ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਜਿਹੜੇ ਹਾਲਾਤ ਬਣੇ ਹਨ ਉਹ ਸਾਰਿਆਂ ਦੇ ਨਾਲ ਹੀ ਹਨ। ਕਿ ਆਪਾਂ ਨੂੰ ਕੋਈ ਇਹੋ ਜਿਹਾ ਕੋਈ ਡਰ ਵਾਲਾ ਮਾਹੌਲ ਨਹੀਂ, ਇਸੇ ਨਾਲ ਹਾਲਾਤਾਂ ਨਾਲ ਆਪਾਂ ਲੜਾਂਗੇ, ਜੂਝਾਂਗੇ, ਕੋਈ ਗੱਲ ਨਹੀਂ ਜੀ। ਤੇ ਵਾਹਿਗੁਰੂ ਕਿਰਪਾ ਕਰੇ ਜੀ। ਬਹੁਤ ਤੇਜ਼ ਹਵਾਵਾਂ ਹਨ, ਇਸ ਕਰਕੇ ਇਹ ਵੀਡੀਓ ਪਾਉਣ ਦਾ ਮਕਸਦ ਆ ਕਿ ਜਿਹੜਾ ਧੂਸੀ ਬੰਨ੍ਹ ਆ ਬਿਲਕੁਲ ਠੀਕ ਠਾਕ ਆ, ਕੋਈ ਵੀ ਘਬਰਾਉਣ ਦੀ ਲੋੜ ਨਹੀਂ ਗੀ। ਬਹੁਤ ਸਾਰੇ ਵੀਰ ਕੱਲ੍ਹ ਵਿਦੇਸ਼ਾਂ ਦੇ ਵਿੱਚੋਂ ਫੋਨ ਕਰ ਰਹੇ ਸੀ ਕਿ ਕਿਸ ਤਰ੍ਹਾਂ ਦੇ ਹਾਲਾਤ ਹਨ ਮੰਡ ਢਿਲਵਾਂ ਦੇ, ਪਰ ਬਹੁਤ ਠੀਕ ਹਨ, ਪਰ ਜਿਹੜਾ ਪਾਣੀ ਦਾ ਪੱਧਰ ਆ ਉਹ ਵੱਧ ਰਿਹਾ ਹੈ। ਤੇ ਵਾਹਿਗੁਰੂ ਕਿਰਪਾ ਕਰੇ, ਇਹ ਆਪਾਂ ਅਰਦਾਸ ਬੇਨਤੀ ਕਰ ਸਕਦੇ ਹਾਂ ਜੀ।
ਦੋ ਦੋ 2023 ਦੇ ਨਾਲੋਂ ਬਹੁਤ ਘੱਟ ਆ ਹਜੇ ਤੇ ਪਾਣੀ 2.5 ਫੁੱਟ ਘੱਟ ਆ। ਹਾਂਜੀ ਹਾਂਜੀ, ਬਾਕੀ ਵਾਹਿਗੁਰੂ ਕਿਰਪਾ ਕਰੇ। ਹੋਰ ਭਾਜੀ?
ਪਾਣੀ ਹਾਂਜੀ ਭਾਜੀ ਥੋੜ੍ਹਾ ਫਰਕ ਪਿਆ ਜੀ। ਆਹ ਜਿੰਨੀ ਜ਼ਮੀਨ ਆ ਸਾਡੇ ਭਾਜੀ ਹੋਣੇ, ਕਾਲੇ ਭਾਜੀ ਹੋਣੀ, ਇਹ ਘੱਟੋ ਘੱਟ ਇਸ ਜ਼ਮੀਨ ਦੇ ਵਿੱਚ ਜਿਹੜਾ ਪਾਣੀ ਪਿਆ ਨੂੰ ਤਕਰੀਬਨ ਅੱਜ 20 ਤੋਂ 22 ਦਿਨ ਹੋ ਚੁੱਕੇ ਹਨ, ਜਿਸ ਦੇ ਕੋਈ ਵੀ ਅਸਾਰ ਬਚਣ ਦੇ ਨਹੀਂ ਹਨ। ਵਾਹਿਗੁਰੂ ਕਿਰਪਾ ਹੀ ਕਰੇ ਹੁਣ ਜੀ। ਖਵਾਜਾ।